ਜੀ ਹਾਂ, ਸੈਸ਼ਨ ਖਤਮ ਹੋ ਗਿਆ, ਹੰਗਾਮਾ ਵੀ ਖੂਬ ਹੋਇਆ, ਕਈ ਬਿੱਲ ਵੀ ਪਾਸ ਹੋਏ, ਆਮੋ ਸਾਹਮਣੇ ਹੋ ਗਏ ਸੱਤਾ ਧਿਰ, ਵਿਰੋਧੀ ਧਿਰ, ਕਈ ਸਾਰੇ ਨਵੇਂ ਬਿੱਲ ਅੱਜ ਪੇਸ਼ ਕੀਤੇ ਗਏ ਔਰ ਪਾਸ ਕੀਤੇ ਗਏ। ਤੁਹਾਨੂੰ ਅੱਜ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਕਿ ਅੱਜ ਵਿਧਾਨ ਸਭਾ ਦੇ ਆਖਰੀ ਸੈਸ਼ਨ ਦੇ ਆਖਰੀ ਦਿਨ ਕੀ ਕੁਝ ਖਾਸ ਰਿਹਾ। ਇਹ ਤਿੰਨ ਚੀਜ਼ਾਂ ਅੱਜ ਦੀਆਂ ਅਹਿਮ ਪੰਜਾਬ ਵਿਧਾਨ ਸਭਾ ਦੇ ਵਿੱਚ ਖਾਸ ਰਹੀਆਂ। ਸਭ ਤੋਂ ਪਹਿਲਾਂ ਅਗਨੀਪਥ ਸਕੀਮ, ਕੇਂਦਰ ਦੀ ਉਹ ਅਗਨੀਪਥ ਸਕੀਮ ਜਿਸ ਦਾ ਨੌਜਵਾਨ ਵਿਰੋਧ ਕਰ ਰਹੇ ਨੇ, ਫੌਜ ਵਿੱਚ ਭਰਤੀ ਵਾਲੀ ਸਕੀਮ, ਉਸ ਦੇ ਖਿਲਾਫ ਵਿਧਾਨ ਸਭਾ ਵਿੱਚ ਅੱਜ ਮਤਾ ਪੇਸ਼ ਕੀਤਾ ਗਿਆ, ਪਾਸ ਵੀ ਕਰ ਦਿੱਤਾ ਗਿਆ। ਇਸ ਨੂੰ ਭਾਜਪਾ ਨੂੰ ਛੱਡ ਕੇ ਹਰ ਕਿਸੇ ਨੇ ਇਸ ਮਤੇ ਦਾ ਸਮਰਥਨ ਦਿੱਤਾ ਤੇ ਇਸ ਨੂੰ ਦੇਸ਼ ਦੀ ਜਵਾਨੀ ਅਤੇ ਦੇਸ਼ ਭਗਤੀ ਦੇ ਖਿਲਾਫ ਕਰਾਰ ਦਿੱਤਾ ਗਿਆ। ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਉਹ ਗ੍ਰਹਿ ਮੰਤਰੀ ਨਾਲ ਵੀ ਮੁਲਾਕਾਤ ਕਰਨਗੇ ਤੇ ਇਸ ਨੂੰ ਰੱਦ ਕਰਵਾਉਣ ਦੀ ਕੋਸ਼ਿਸ਼ ਕਰਨਗੇ। ਦੂਜੀ ਵੱਡੀ ਗੱਲ, ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ, ਇਸ ਦੇ ਖਿਲਾਫ ਵੀ ਮਤਾ ਪਾਸ ਕੀਤਾ ਗਿਆ। ਇੱਥੇ ਵੀ ਤਸਵੀਰ ਉਹੀ ਰਹੀ। ਪੰਜਾਬ ਨਾਲ ਜੁੜੀਆਂ ਸਾਰੀਆਂ ਪਾਰਟੀਆਂ ਨੇ ਸੱਤਾ ਧਿਰ ਵੱਲੋਂ ਰੱਖੇ ਇਸ ਮਤੇ ਦਾ ਸਮਰਥਨ ਕੀਤਾ। ਕਾਂਗਰਸ ਨੇ ਵੀ ਸਮਰਥਨ ਕੀਤਾ, ਆਮ ਆਦਮੀ ਪਾਰਟੀ ਨੇ ਵੀ ਇਸ ਮਤੇ ਨੂੰ ਰੱਖਿਆ ਸੀ, ਅਕਾਲੀ ਦਲ ਨੇ ਵੀ ਸਮਰਥਨ ਕੀਤਾ, ਬਹੁਜਨ ਸਮਾਜ ਪਾਰਟੀ ਦੇ ਵਿਧਾਇਕਾਂ ਨੇ ਵੀ ਸਮਰਥਨ ਕੀਤਾ, ਪਰ ਭਾਜਪਾ ਨੇ ਇੱਥੇ ਵੀ ਇਸ ਮਤੇ ਦਾ ਵਿਰੋਧ ਕੀਤਾ। ਇੱਕ ਹੋਰ ਬਿੱਲ, ਇੱਕ ਵਿਧਾਇਕ ਇੱਕ ਪੈਨਸ਼ਨ, ਜਿਸ ਦਾ ਹਰ ਕਿਸੇ ਨੇ ਸਮਰਥਨ ਕੀਤਾ, ਪਰ ਸਰਕਾਰ ਦੀ ਮਨਸ਼ਾ ਤੇ ਕਾਂਗਰਸ ਨੇ ਸਵਾਲ ਖੜੇ ਕੀਤੇ ਤਾਂ ਅਕਾਲੀ ਦਲ ਨੇ ਕਿਹਾ ਕਿ ਮਤੇ ਦਾ ਸਮਰਥਨ ਹੈ, ਬਿੱਲ ਦਾ ਸਮਰਥਨ ਹੈ, ਇੱਕ ਵਿਧਾਇਕ ਇੱਕ ਪੈਨਸ਼ਨ ਮਿਲੇ, ਪਰ ਵਿਧਾਇਕਾਂ ਦੀ ਗਰਿਮਾ ਵੀ ਬਰਕਰਾਰ ਰੱਖੀ ਜਾਏ, ਵਿਧਾਇਕਾਂ ਨੂੰ ਆਪ ਹੀ ਵਿਧਾਨ ਸਭਾ ਜਾਂ ਸੱਤਾ ਪੱਖ ਚੋਰ ਕਰਾਰ ਨਾ ਦੇਵੇ। ਤੁਹਾਨੂੰ ਪੂਰੀ ਖਬਰ ਦਿਖਾਵਾਂਗੇ, ਪੂਰਾ ਤਕਰਾਰ ਕਿਸ ਤਰੀਕੇ ਨਾਲ ਹੋਈ। ਬਿੱਲ ਭਾਵੇਂ ਪਾਸ ਹੋ ਗਏ, ਪਰ ਆਮੋ ਸਾਹਮਣੇ ਵਿਖਾਈ ਦਿੱਤੇ ਵਿਰੋਧੀ ਧਿਰ ਦੇ ਆਗੂ ਅਤੇ ਸੱਤਾ ਧਿਰ। ਸਭ ਤੋਂ ਅਹਿਮ ਬਿੱਲ ਅੱਜ ਦਾ ਸੀ ਇੱਕ ਵਿਧਾਇਕ ਇੱਕ ਪੈਨਸ਼ਨ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਹੋਇਆ। ਪੰਜਾਬ ਵਿਧਾਨ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਵਿਧਾਨ ਸਭਾ ਵਿੱਚ ਇੱਕ ਵਿਧਾਇਕ ਇੱਕ ਪੈਨਸ਼ਨ ਬਿੱਲ ਅੱਜ ਪਾਸ ਹੋ ਗਿਆ। ਹੁਣ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਵਿਧਾਇਕਾਂ ਨੂੰ ਇੱਕ ਵਾਰ ਹੀ ਪੈਨਸ਼ਨ ਮਿਲੇਗੀ। ਹੁਣ ਵੇਖਣਾ ਹੋਵੇਗਾ ਕਿ ਰਾਜਪਾਲ ਇਸ ਨੂੰ ਕਦੋਂ ਮਨਜ਼ੂਰੀ ਦਿੰਦੇ ਨੇ। ਇਸ ਬਿੱਲ ਤੇ ਚਰਚਾ ਦੇ ਦੌਰਾਨ ਆਮੋ ਸਾਹਮਣੇ ਹੋ ਗਏ ਸੱਤਾ ਤੇ ਵਿਰੋਧੀ ਧਿਰ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਸੀਐਮ ਤੇ ਵਿਖਾਵੇ ਲਈ ਡਰਾਮੇਬਾਜ਼ੀ ਦੇ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਸੀਐਮ ਦੇ ਸਾਹਮਣੇ ਜਦੋਂ ਵੀ ਕੋਈ ਗੱਲ ਰੱਖੀ ਜਾਂਦੀ ਹੈ ਤਾਂ ਉਹ ਪਲੇਇੰਗ ਟੂ the gallery, ਯਾਨੀ ਵਿਖਾਵੇ ਦੇ ਲਈ ਡਰਾਮੇਬਾਜ਼ੀ ਸ਼ੁਰੂ ਕਰ ਦਿੰਦੇ ਨੇ, ਹਰ ਮਾਮਲੇ ਨੂੰ ਡਰਾਮੈਟਿਕ ਬਣਾ ਦਿੰਦੇ ਨੇ। ਗੰਭੀਰ ਇਲਜ਼ਾਮ ਜਿਹੜੇ ਨੇ ਅੱਜ ਲਗਾਏ ਗਏ। ਤੁਹਾਨੂੰ ਪੂਰੀ ਗੱਲਬਾਤ ਸੁਣਾਵਾਂਗੇ, ਕੀ ਮੁੱਖ ਮੰਤਰੀ ਨੇ ਕਿਹਾ, ਕੀ ਪ੍ਰਤਾਪ ਬਾਜਵਾ ਨੇ ਕਿਹਾ। ਨਾਲ ਹੀ ਪ੍ਰਤਾਪ ਬਾਜਵਾ ਨੇ ਇਹ ਵੀ ਕਿਹਾ ਕਿ ਆਪ ਸਰਕਾਰ ਨੇ ਦਿੱਲੀ ਵਿੱਚ ਤਾਂ ਵਿਧਾਇਕਾਂ ਦੀ ਤਨਖਾਹ ਵਧਾਈ ਹੈ ਤੇ ਇੱਥੇ ਜਦੋਂ ਤਨਖਾਹ ਦੀ ਗੱਲ, ਪੈਨਸ਼ਨ ਦੀ ਗੱਲ ਆਉਂਦੀ ਹੈ ਤਾਂ ਵਿਖਾਵਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਡਰਾਮੇਬਾਜ਼ੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵੀ ਬਿੱਲ ਦਾ ਸਮਰਥਨ ਕੀਤਾ, ਪਰ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਸੁਖਵਿੰਦਰ ਸੁੱਖੀ ਨੇ ਕਿਹਾ ਕਿ ਵਿਧਾਇਕਾਂ ਦੀ ਗਰਿਮਾ ਵੀ ਬਰਕਰਾਰ ਰੱਖੀ ਜਾਵੇ, ਉਹਨਾਂ ਦੀ ਵੀ ਗੱਲ ਜ਼ਰੂਰ ਸੁਣੀ ਜਾਣੀ ਚਾਹੀਦੀ ਹੈ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਸੀਐਮ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਆਮੋ ਸਾਹਮਣੇ ਹੋ ਗਏ ਇਸ ਦੀ ਚਰਚਾ ਦੇ ਦੌਰਾਨ।
ਇਹ ਕੰਪੇਅਰ ਕਰੋਗੇ ਕਿ ਚੀਫ ਸੈਕਟਰੀ ਲੈਵਲ ਹੈ ਸਾਡਾ ਜਾਂ EMPLOYEES ਨਾਲ। EMPLOYEES ਜੇ 20 ਸਾਲ ਨੌਕਰੀ ਕਰੂਗਾ ਤਾਂ ਉਹਨੂੰ ਪੈਨਸ਼ਨ ਮਿਲਦੀ ਹੈ ਸਰ, ਜੇ 20 ਤੋਂ ਘੱਟ ਕਰੂਗਾ ਉਹਨੂੰ ਪੈਨਸ਼ਨ ਨਹੀਂ ਮਿਲਦੀ। ਤੇ ਫਿਰ ਐਮਐਲਏ ਤਾਂ 5 ਸਾਲ 'ਚ ਬਣ ਗਿਆ ਤੇ ਫਿਰ ਤੁਸੀਂ ਚੀਫ ਸੈਕਟਰੀ ਦਾ ਲੈਵਲ ਲੈ ਲਿਆ ਸਾਰੀ ਉਮਰ ਵਾਸਤੇ। ਕੋਈ ਬੰਦਾ 27 ਸਾਲ ਦਾ ਐਮਐਲਏ ਬਣ ਗਿਆ, 32 ਸਾਲ ਦਾ ਉਹ ਹੋ ਗਿਆ, 32 ਸਾਲ ਤੋਂ ਬਾਅਦ ਉਹਨੂੰ ਅਗਲੀ ਵਾਰ ਟਿਕਟ ਨਹੀਂ ਮਿਲੀ, ਤਾਂ 32 ਸਾਲ ਤੋਂ ਬਾਅਦ ਉਹ ਸਾਰੀ ਉਮਰ ਲਈ ਮਤਲਬ EMPLOYEES ਦੇ ਬਰਾਬਰ ਦਾ ਕਿਵੇਂ ਲੈ ਸਕਦਾ ਸਰ? ਬਾਜਵਾ ਸਾਹਿਬ, ਜੋ ਟਿਕਟ ਮੰਗਦੇ ਹੋ ਐਮਐਲਏ ਦੀ, ਉਦੋਂ ਨਹੀਂ ਪਤਾ ਹੁੰਦਾ ਕਿੰਨੀ ਤਨਖਾਹ ਹੈ। ਤੁਸੀਂ ਉਸ ਨੌਕਰੀ ਵਾਸਤੇ ਅਪਲਾਈ ਕਿਉਂ ਕਰਦੇ ਹੋ ਫਿਰ ਜਿਹਦੀ ਤਨਖਾਹ ਇੰਨੀ ਹੈ? ਤੇ ਹੁਣ ਇੱਥੇ ਆ ਕੇ ਕਹਿੰਦੇ ਸੇਵਾ ਤਨਖਾਹ ਵਧਾਓ, ਸੇਵਾ ਦੀ ਪੈਨਸ਼ਨ ਦਿਓ, ਸੇਵਾ ਦੀ ਆ ਕਰੋ। ਸਰ, ਇਹ ਤਾਂ ਨਾ ਕਰੋ ਨਾ। ਤੁਹਾਨੂੰ ਪਤਾ ਸੀ ਨਾ, ਤੁਸੀਂ ਰਾਜ ਸਭਾ ਛੱਡ ਕੇ ਆਏ ਹੋ ਤੇ ਤੁਹਾਨੂੰ ਪਤਾ ਸੀ ਕਿ ਐਮਐਲਏ ਬਣਨਾ ਹੈ, ਇੰਨੀ ਤਨਖਾਹ ਹੈ, ਤੁਸੀਂ ਕਿਉਂ ਅਪਲਾਈ ਕੀਤਾ ਫਿਰ? ਆਲਰੇਡੀ ਕਮੇਟੀ ਬਣੀ ਹੋਈ ਹੈ ਤਨਖਾਹਾਂ ਦਾ, ਰਿਵਿਊ ਕਰਾਂਗੇ।
ਇਹ ਗੱਲ ਕਰਨ ਦੇ ਵੀ ਇੱਥੇ ਤੁਸੀਂ ਹਰ ਚੀਜ਼ ਦੇ ਉੱਤੇ, why do you make everything dramatic? Why you always playing to the gallery? ਇਹ ਰੂਲਿੰਗ ਕਲਾਸ ਹੀ ਇੱਕ ਦੂਜੇ ਦੀਆਂ ਪੱਗਾਂ ਲਾਹਣ ਤੇ ਦਸਤਾਰਾਂ ਲਾਹਣ ਤੇ ਹੋਈ ਹੈ। ਕਿਰਪਾ ਕਰਕੇ ਜਿਹੜਾ ਤੇ ਕੋਈ ਬੇਈਮਾਨ ਹੈ, ਠੱਗ, ਉਹਨੂੰ ਜ਼ਰੂਰ ਫੜੋ, ਅਸੀਂ ਵੀ ਤੁਹਾਡੇ ਨਾਲ, ਪਰ ਸਾਰਿਆਂ ਨੂੰ ਆਪਾਂ ਵਾਰੀ-ਵਾਰੀ ਇਹ ਕੰਮ 'ਚ ਨਾ ਉਲਝਾਈਏ। ਆ ਜਿਹੜੀ ਗੱਲ ਕਹੀ ਬਹੁਤ ਜੈਨੂਇਨ ਹੈ। ਤੁਸੀਂ ਦਿੱਲੀ 'ਚ ਵੀ ਕੱਲ੍ਹ ਹੀ ਅਜੇ ਤੁਹਾਡੀਆਂ ਤਨਖਾਹਾਂ ਤੁਹਾਡੀ ਗਵਰਨਮੈਂਟ ਨੇ ਵਧਾਈਆਂ, ਕੱਲ੍ਹ ਹੀ ਦਿੱਲੀ 'ਚ ਹੋਇਆ। ਤੁਸੀਂ ਇੱਥੇ ਜੋ ਵੀ ਜੈਨੂਇਨ ਬਣਦਾ, ਜੋ ਵੀ ਜੈਨੂਇਨ ਬਣਦਾ ਐਂਡ ਪੈਨਸ਼ਨ ਜੈਨੂਇਨ ਬਣਦੀਆਂ ਨੇ, ਆਪਾਂ ਨੂੰ ਸਗੋਂ we should pay them well so that ਇਸ ਕੰਮ ਵੱਲ ਕਿਸੇ ਦਾ ਧਿਆਨ ਹੀ ਨਾ ਹੋ ਸਕੇ। ਜੇ ਆਪਾਂ ਅੰਡਰ ਪੇ ਕਰਾਂਗੇ, ਫਿਰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ ਭਗਵੰਤ ਮਾਨ ਜੀ, ਫਿਰ ਇਹ ਕੰਮ ਕਿਸੇ ਨਾ ਕਿਸੇ ਦੀ ਜੇਬ ਵੱਲ ਹੱਥ ਤੁਰ ਹੀ ਪੈਣਾ। ਆਬਵੀਅਸਲੀ ਸਾਡੀਆਂ ਪੈਨਸ਼ਨਸ should at least ਜੇ ਉੱਤੇ ਨਹੀਂ ਨੇ ਤੇ ਐਟ ਪਾਰ ਹੋਣੀਆਂ ਚਾਹੀਦੀਆਂ। ਇਹ ਕੋਈ ਗੁਨਾਹ ਥੋੜਾ ਕਿ ਜੇ ਅਸੀਂ ਐਮਐਲਏ ਬਣ ਗਏ। ਤੋ ਇਸ ਗੱਲ ਕਰ ਮੈਂ ਰਿਕੁਐਸਟ ਕਰਾਂਗਾ ਕਿ ਇਹਦੇ ਵੱਲ ਥੋੜਾ ਜਿਹਾ ਆਪ ਧਿਆਨ ਪਲੀਜ਼ ਦਿਓ ਜੀ।
ਇਧਰ ਇੱਕ ਵਿਧਾਇਕ ਇੱਕ ਪੈਨਸ਼ਨ ਦੇ ਮਤੇ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਮਰਥਨ ਕੀਤਾ ਗਿਆ। ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਨੇ ਕਿਹਾ ਕਿ ਇਹ ਬਿੱਲ ਬਿਲਕੁਲ ਠੀਕ ਹੈ, ਪਰ ਵਿਧਾਇਕਾਂ ਦੀ ਗਰਿਮਾ ਵੀ ਬਰਕਰਾਰ ਰੱਖੀ ਜਾਵੇ। ਤਾਂ ਉੱਥੇ ਹੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਸੀਐਮ ਤੇ ਤਿੱਖੇ ਸ਼ਬਦੀ ਹਮਲੇ ਵੀ ਕੀਤੇ। ਉਹਨਾਂ ਨਾਲ ਗੱਲਬਾਤ ਕੀਤੀ ਮੇਰੇ ਸਹਿਯੋਗੀ ਰਵਿੰਦਰ ਮੀਤ ਨੇ।
ਮਸਲਾ ਤੁਸੀਂ ਇਕੱਠਿਆਂ ਨੇ ਚੱਕਿਆ ਸੀ, ਕਿਉਂਕਿ ਇਹਨਾਂ ਨੇ ਮਸਲਾ ਚੱਕਿਆ, ਤੁਸੀਂ ਹਮਾਇਤ ਕੀਤੀ। ਦੇਖਦੇ ਕਿਵੇਂ ਹੋ ਜੋ ਸੀਐਮ ਦਾ ਜੈਸਟਰ ਸੀਗੇ, ਜੋ ਉਹਨਾਂ ਦੇ ਬਿਆਨ ਸੀ, ਕਿਵੇਂ ਦੇਖਦੇ ਹੋ?
ਸੀਐਮ ਸਾਹਿਬ ਤੇ ਅਜੇ ਜਿਹੜਾ ਹੈ ਤਾਕਤ ਦਾ ਨਸ਼ਾ ਉਤਰ ਨਹੀਂ ਰਿਹਾ। ਜਿਹੜਾ ਮੁੱਖ ਮੰਤਰੀ ਹੁੰਦਾ ਨਾ, ਉਹ ਬੜਾ ਫਰਾਖ ਦਿਲ ਹੋਣਾ ਚਾਹੀਦਾ, ਦੂਰ ਅੰਦੇਸ਼ ਹੋਣਾ ਚਾਹੀਦਾ ਐਂਡ ਠੰਡੇ ਮਜ਼ਾਜ ਦਾ ਹੋਣਾ ਚਾਹੀਦਾ। ਉਹਨੂੰ ਹਰ ਆਪਣੇ ਸਾਥੀ ਦੀ, ਵਿਸ਼ੇਸ਼ ਤੌਰ ਆਪੋਜੀਸ਼ਨ ਵਾਲਿਆਂ ਦੀ ਗੱਲ ਸੰਜੀਦਗੀ ਨਾਲ ਸੁਣਨੀ ਚਾਹੀਦੀ। ਕੱਪੜਿਓਂ ਬਾਹਰ ਹੋਣਾ, ਆਪਣੇ ਆਪ ਤੋਂ ਬਾਹਰ ਹੋਣਾ, ਇਹ ਚੀਫ ਮਿਨਿਸਟਰ ਨੂੰ ਸ਼ੋਭਾ ਨਹੀਂ ਦਿੰਦਾ।
ਬੜਾ ਗੁੱਸਾ ਕਰ ਗਏ, ਕਹਿੰਦੇ ਨੇ ਕਿ ਪੈਨਸ਼ਨ ਵਧਾਉਣ ਦੀ ਕਿਉਂ ਗੱਲਬਾਤ ਕਰ ਰਹੇ ਆ? ਕਹਿੰਦੇ ਨਾ ਉਹਦੇ ਸਿਆਸਤ ਦੇ ਵਿੱਚ ਲੋਕਾਂ ਨੇ ਮਜਬੂਰ ਥੋੜੀ ਕੀਤਾ ਸੀ। ਇਸ ਤਰੀਕੇ ਦੇ ਤਰਕ ਦਿੱਤੇ ਗਏ ਭਗਵੰਤ ਮਾਨ ਮੁੱਖ ਮੰਤਰੀ।
ਮੈਂ ਵੀ ਇਹ ਗੱਲ ਕਹੀ ਸੀ, ਫੇਰ ਲੋਕਾਂ ਦੀਆਂ ਖਿੜਕੀਆਂ ਵਿੱਚੋਂ ਕੰਡਕਟਰਾਂ ਵਰਗਾ ਬਾਹਰ ਨਾ ਲਟਕਿਆ ਕਰੋ। ਜੇ ਚੀਫ ਮਿਨਿਸਟਰ ਬਣਨ ਦਾ ਸ਼ੌਕ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਕੋਈ ਇੱਜ਼ਤ ਮਾਨ ਤੇ ਮਰਿਆਦਾ ਵਾਲਾ ਚਾਹੀਦਾ।
ਬੱਸ ਕੰਡਕਟਰਾਂ ਵਰਗਾ ਬਾਹਰ ਲਟਕ ਕੇ ਟਿਕਟਾਂ ਕੱਟਣ ਵਾਲਾ ਨਹੀਂ ਚਾਹੀਦਾ। ਥੋੜਾ ਆਪਣੇ ਪੰਜਾਬ ਦੇ ਹੱਕਾਂ ਹਕੂਕਾਂ ਤੇ ਚੰਗੀ ਤਰ੍ਹਾਂ ਠੋਕ ਕੇ ਪਹਿਰਾ ਦੇ, ਲੰਮਾ ਨਾ ਪੈ ਜਾ ਕੇਜਰੀਵਾਲ ਸਾਹਮਣੇ। ਅਸੀਂ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ।
ਤਾਂ ਦਿੱਲੀ ਸਰਕਾਰ, ਤੁਸੀਂ ਕਹਿ ਰਹੇ ਹੋ ਕਿ ਦਿੱਲੀ ਸਰਕਾਰ ਸਾਹਮਣੇ ਲੰਬੇ ਪੈ ਗਏ ਤੁਸੀਂ ਇਸ ਤਰੀਕੇ।
ਅੰਦਰ ਵੀ ਕਹੀਏ ਤੇ ਇਹ ਵੀ ਹਾਂ, ਇੱਕ ਤੇ ਹੁੰਦਾ ਲੰਮਾ ਪੈਣਾ, ਇੱਕ ਹੁੰਦਾ ਡੰਡੌਤ ਕਰਨੀ। ਇਹ ਤੇ ਡੰਡੌਤ ਕਰ ਰਿਹਾ ਉਹਨਾਂ ਸਾਹਮਣੇ। ਇਹ ਮੁੱਖ ਮੰਤਰੀ ਥੋੜਾ, ਇਹ ਤੇ ਕਿਰਾਏ ਤੇ ਲਾਇਆ ਲੱਗਦਾ।
ਲੇਕਿਨ ਸੁੱਖੀ ਜੀ, ਤਰਕ ਤੁਸੀਂ ਬੜਾ ਦਿੱਤਾ ਸੀਗਾ, ਬੜੇ ਵੈਲਿਡ ਤਰੀਕੇ ਦੇ ਨਾਲ ਦਿੱਤਾ ਸੀ ਤਰਕ, ਸੁਣਿਆ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ?
ਦੇਖੋ, ਤਰਕ ਜਿਹੜਾ ਸੀ ਉਹ ਪਹਿਲੀ ਗੱਲ ਤਾਂ ਇਹ ਹੈ ਵੀ ਐਮਐਲਏ ਦੀ ਨਹੀਂ ਸੀ, ਪਰ ਪਹਿਲਾਂ ਡਰਾਈਵਰਸ ਜਿਹੜੇ ਪ੍ਰਾਈਵੇਟ ਰੱਖਦੇ ਆ ਉਹਨਾਂ ਦਾ ਤੇ ਪੀਏ ਦਾ, ਉਹਨਾਂ ਦੀ। ਮੈਂ ਕਿਹਾ ਜੀ, ਜਦੋਂ ਤੁਸੀਂ ਕਿਰਾਏ ਰਹੇ ਹੋ, ਜਿਹੜੇ ਡੀਏ ਦੇ ਰਹੇ ਹੋ ਨਾਲ, ਇਹਨਾਂ ਦੇ ਨਾਲ ਵੀ 10,000 ਹੀ ਦਿੰਦੇ ਆ, 10,000 ਡੀਏ ਲਾ ਦਿਓ, ਉਹਦੀ ਤਨਖਾਹ ਕਿਉਂ ਮਾਰਦੇ ਹੋ? ਬਹੁਤ ਐਮਐਲਏ ਇਦਾਂ ਦੇ ਆ, ਕਹਿੰਦਾ ਉਹਨਾਂ ਨੂੰ ਟਾਈਮ ਸਿਰ ਤਨਖਾਹ ਮਿਲਣੀ ਚਾਹੀਦੀ ਆ, ਇਸ ਨਹੀਂ ਦੇ ਰਹੇ।
ਅਗਨੀਪਥ ਸਕੀਮ ਨੂੰ ਲੈ ਕੇ ਬੜੀ ਚਰਚਾ ਹੋਈ, ਲੰਬੀ ਚੌੜੀ ਗੱਲਬਾਤ ਹੋਈ, ਕਿਵੇਂ ਦੇਖਦੇ ਹੋ? ਪਾਸ ਕਰ ਦਿੱਤਾ ਗਿਆ ਮਤਾ ਸਰਬਸੰਮਤੀ ਦੇ ਨਾਲ, ਹਾਲਾਂਕਿ ਦੋ ਵਿਧਾਇਕ ਜਿਹੜੇ ਬੀਜੇਪੀ ਦੇ ਸੀਗੇ ਉਹ ਵਿਧਾਇਕਾਂ ਨੇ ਹਾਲੇ ਤੱਕ ਸਹਿਮਤੀ ਨਹੀਂ ਜਤਾਈ, ਲੇਕਿਨ ਬਾਕੀ ਐਮਐਲਏ ਹਮਾਇਤ ਦੇ ਵਿੱਚ ਖੜੇ ਸੀ।
ਦੇਖੋ, ਅਗਨੀਪਥ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਾਡੀ ਜਿਹੜੇ ਮਿਲਟਰੀ, ਜਿਹੜੇ ਪੈਰਾਮਿਲਟਰੀ, ਉਹਨਾਂ ਦਾ ਕਿਤੇ ਕਿਤੇ ਨਿਰਾਦਰ ਆ। ਤੇ ਮੈਂ ਸਮਝਦਾ ਕਿ ਜਿਹੜੇ ਲੋਕ ਸਾਡੇ ਸਰਹੱਦਾਂ ਦੀ ਰਾਖੀ ਕਰਦੇ, ਬਾਰਡਰਸ, ਉਹਨਾਂ ਦਾ ਬਾਰਡਰ ਤੇ ਉਹ ਸਾਡੀ ਰਾਖੀ ਕਰਦੇ ਆ। ਅਸੀਂ ਜੇ ਅੱਜ ਆਜ਼ਾਦੀ 'ਚ ਘੁੰਮਦੇ ਆ ਜਾਂ ਸਾਹ ਚੰਗਾ ਲੈਂਦੇ ਆ, ਤੇ ਇਹ ਉਹਨਾਂ ਦੀ ਬਦੌਲਤ ਆ। ਮੈਂ ਸਮਝਦਾ ਕਿ ਸੈਂਟਰ ਸਕੀਮ, ਜਿਹੜੀ ਸੈਂਟਰ ਸਰਕਾਰ ਆ, ਉਹਨੂੰ ਕਿਤੇ ਉੱਦਾਂ ਨਾ ਹੋਵੇ ਜਿਹੜਾ ਕਿਸਾਨਾਂ ਦੇ ਬਿੱਲ ਸੀ ਉੱਦਾਂ ਦੇ ਬਿੱਲ ਲੋਕ ਵਿਰੋਧ ਚ ਆਉਂਦੇ ਆ, ਪਰ ਲੋਕਾਂ ਦੀ ਪਹਿਲਾਂ ਰਾਏ ਲੈਣੀ ਚਾਹੀਦੀ ਆ। ਔਰ ਖਾਸ ਤੌਰ ਤੇ ਜਿਹੜੇ ਆਰਮੀ ਆ, ਐਕਸ ਆਰਮੀ ਮੈਨ ਆ, ਆਰਮੀ ਵਾਲੇ ਆ ਜਾਂ ਉਹਨਾਂ ਰਿਲੇਟਡ ਜਿਹੜੇ ਲੋਕ ਆ ਸੂਝਵਾਨ, ਉਹਨਾਂ ਦੀ ਸਲਾਹ ਲੈਣੀ ਚਾਹੀਦੀ ਫਿਰ।
ਇਧਰ ਅਗਨੀਪਥ ਯੋਜਨਾ ਦੇ ਖਿਲਾਫ ਵਿਧਾਨ ਸਭਾ ਵਿੱਚ ਅੱਜ ਮਤਾ ਵੀ ਪਾਸ ਕੀਤਾ ਗਿਆ। ਮੁੱਖ ਮੰਤਰੀ ਨੇ ਮਤਾ ਪੇਸ਼ ਕੀਤਾ ਸੀ, ਜਿਸ ਨੂੰ ਭਾਜਪਾ ਨੂੰ ਛੱਡ ਕੇ ਹਰ ਸਿਆਸੀ ਪਾਰਟੀ ਨੇ ਸਮਰਥਨ ਦਿੱਤਾ। ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਇਸ ਬਾਰੇ ਮੁਲਾਕਾਤ ਕਰਨਗੇ ਤੇ ਯੋਜਨਾ ਵਾਪਸ ਲੈਣ ਦੀ ਮੰਗ ਕਰਨਗੇ। ਕਾਂਗਰਸ ਨੇ ਵੀ ਇਸ ਮਤੇ ਦਾ ਸਮਰਥਨ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਮਤੇ ਦੀ ਹਮਾਇਤ ਕੀਤੀ। ਮਨਪ੍ਰੀਤ ਇਆਲੀ ਨੇ ਅਕਾਲੀ ਦਲ ਵੱਲੋਂ ਸੰਬੋਧਨ ਕੀਤਾ ਤੇ ਕਿਹਾ ਕਿ ਕੇਂਦਰ ਨੂੰ ਇਸ ਅਗਨੀਪਥ ਯੋਜਨਾ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਅਗਨੀਪਥ ਯੋਜਨਾ ਨੌਜਵਾਨਾਂ ਦੇ ਸੁਪਨਿਆਂ ਦੇ ਖਿਲਾਫ ਹੈ। ਬੀਜੇਪੀ ਨੇ ਅਗਨੀਪਥ ਖਿਲਾਫ ਮਤੇ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਅਗਨੀਪਥ ਯੋਜਨਾ ਨਾਲ ਨੌਜਵਾਨਾਂ ਨੂੰ ਫਾਇਦਾ ਹੋਏਗਾ, ਅਗਨੀਵੀਰਾਂ ਨੂੰ ਟ੍ਰੇਨਿੰਗ ਮਿਲੇਗੀ 4 ਸਾਲ ਦੇ ਲਈ, ਉਹ ਵੀ ਪੇਡ ਟ੍ਰੇਨਿੰਗ, ਤੇ ਉਸ ਤੋਂ ਬਾਅਦ ਸਕਿੱਲਫੁਲ ਹੋ ਕੇ ਉਹ ਨਾ ਸਿਰਫ ਆਰਮੀ ਬਲਕਿ ਪੈਰਾਮਿਲਟਰੀ ਫੋਰਸਿਸ ਦੇ ਵਿੱਚ ਵੀ ਜਾ ਸਕਣਗੇ। ਇਹ ਕਹਿਣਾ ਸੀ ਭਾਜਪਾ ਦੇ ਵਿਧਾਇਕ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਦਾ।
ਕਿਆ ਸੈਨਾ ਦੇ ਮਾਮਲੇ ਦੇ ਅੰਦਰ, ਸੁਰੱਖਿਆ ਦੇ ਮਾਮਲੇ ਦੇ ਅੰਦਰ ਰਾਜਨੀਤੀ ਹੋਣੀ ਚਾਹੀਦੀ ਹੈ? ਕਿਆ ਸਾਨੂੰ ਕਿ ਆਪਣੇ ਉਹਨਾਂ ਪ੍ਰਮੁੱਖਾਂ ਦੇ ਉੱਤੇ ਯਕੀਨ ਨਹੀਂ ਹੈ? ਸਰਕਾਰ ਕੀ ਚਾਹੁੰਦੀ ਹੈ ਜਾਂ ਫੌਜ ਕੀ ਚਾਹੁੰਦੀ ਹੈ? ਫੌਜ ਚਾਹੁੰਦੀ ਹੈ ਕਿ ਸਾਡੀ ਫੌਜ ਦੀ ਆਯੂ ਜਿਹੜੀ ਹੈ ਉਹ ਥੋੜਾ ਨੀਵੀਂ ਆਏ, ਬੁੱਢੀ ਫੌਜ ਨਾ ਆਏ। ਔਰ ਦੁਨੀਆ ਦੇ ਅਸੀਂ ਸਾਰੇ ਸਮਝਦਾਰ ਹਾਂ, ਫੌਜ ਨੂੰ ਸਮਝਣ ਵਾਲੇ ਜਿਹੜੇ ਡਿਫੈਂਸ ਦੇ ਅਧਿਕਾਰੀ ਨੇ, ਜਿਨ੍ਹਾਂ ਨੇ 10-15 ਸਾਲ ਲਗਾ ਕੇ ਇਹ ਸਕੀਮ ਬਣਾਈ ਹੈ, ਅਸੀਂ ਉਹਨਾਂ ਤੋਂ ਬੁੱਧੀਮਾਨ ਤੇ ਨਹੀਂ ਹੋ ਸਕਦੇ। ਔਰ ਦੁਨੀਆ ਦੇ ਕਈ ਦੇਸ਼ਾਂ 'ਚ, ਇਜ਼ਰਾਈਲ ਦੇ ਅੰਦਰ ਸੁਰੱਖਿਆ ਦੇ ਲਈ ਉਹਨਾਂ ਦੀਆਂ ਕੁੜੀਆਂ ਵੀ ਚੁੱਲ੍ਹੇ ਤੇ ਬੈਠਦੀਆਂ ਤੇ ਨਾਲ ਉਹਨਾਂ ਨੇ ਹਥਿਆਰ ਰੱਖਿਆ ਹੁੰਦਾ। ਉਹਨਾਂ ਲਈ ਜ਼ਰੂਰੀ ਹੈ, ਚਾਹੇ ਲੜਕੀ ਹੈ ਚਾਹੇ ਲੜਕਾ ਹੈ, ਉਹਨੂੰ 4 ਸਾਲ ਟ੍ਰੇਨਿੰਗ ਲੈਣੀ ਹੈ ਕਿ ਕਿਸੇ ਦੇਸ਼ 'ਚ 2 ਸਾਲ ਹੈ, ਕਿਸੇ 3 ਸਾਲ ਹੈ। ਤੁਸੀਂ ਇਹਨੂੰ ਸਰਵਿਸ ਕਿਉਂ ਗਿਣ ਰਹੇ ਹੋ? ਕਦੋਂ ਕੌਣ ਕਹਿ ਰਿਹਾ ਕਿ ਉਹ ਨੌਕਰੀ ਹੈ? 25% ਉਹਦਾ ਹਿੱਸਾ ਜਿਹੜਾ ਫੌਜ 'ਚ ਚਲਾ ਜਾਏਗਾ, ਉਹ ਚੋਂ 10% ਜਿਹੜਾ ਹਿੱਸਾ ਹੈ ਸੀਆਰਪੀ 'ਚ ਚਲਾ ਜਾਏਗਾ। ਮੈਨੂੰ ਲੱਗਦਾ ਹੈ ਕਿ ਇਹ ਮਤਾ ਲਿਆਣਾ ਗਲਤ ਹੈ ਔਰ ਮੈਂ ਇਹਦਾ ਵਿਰੋਧ ਕਰਦਾ। ਬਹੁਤ ਬਹੁਤ ਧੰਨਵਾਦ।
ਜਿਸ ਦਿਨ ਦੀ ਇਹ ਯੋਜਨਾ ਜਿਹੜੀ ਅਗਨੀਪਥ, ਜਿਹੜੀ ਇਹ ਸਕੀਮ ਜਿਹੜੀ ਜਿਸ ਦਿਨ ਦੀ ਆਈ ਆ, ਪੂਰੇ ਦੇਸ਼ ਦੇ ਵਿੱਚ ਇਹਦੇ ਵਿਰੋਧ 'ਚ ਪ੍ਰੋਟੈਸਟ ਹੋ ਰਹੇ ਨੇ। ਸੋ ਇਹ ਸਕੀਮ ਆ ਜਿਹੜੀ ਵਾਪਸ ਲੈਣੀ ਚਾਹੀਦੀ ਕਿ ਨੌਜਵਾਨਾਂ ਦੇ ਹੱਕ ਦੇ ਵਿੱਚ ਨਹੀਂ। ਜਿਸ ਤਰ੍ਹਾਂ ਪਹਿਲੋਂ ਸਾਰਿਆਂ ਨੇ, ਮੈਂਬਰ ਸਾਹਿਬਾਨ ਨੇ ਇਹ ਤੇ ਆਪਣੇ ਵਿਚਾਰ ਰੱਖਿਆ, ਮੈਂ ਉਹਨਾਂ ਦੀ ਪ੍ਰੋੜਤਾ ਕਰਦਾ ਕਿ 21 ਸਾਲ ਦੇ ਵਿੱਚ ਹੀ ਨੌਜਵਾਨ ਨੂੰ ਉਹਨਾਂ ਨੇ ਫਾਰਗ ਕਰ ਦੇਣਾ, ਕੋਈ ਪੈਨਸ਼ਨ ਨਹੀਂ, ਉਹਦਾ ਕੋਈ ਜਿਹੜਾ ਫਿਊਚਰ ਨਹੀਂ ਹੈਗਾ। ਸੋ ਇਸ ਲਈ ਇਹ ਜਿਹੜੀ ਸਕੀਮ ਹੈਗੀ ਆ, ਇਹ ਕੇਂਦਰ ਸਰਕਾਰ ਨੂੰ ਵਾਪਸ ਲੈਣੀ ਚਾਹੀਦੀ ਆ ਅਤੇ ਇਸ ਮਤੇ ਦੇ ਮੈਂ ਹੱਕ ਦੇ ਵਿੱਚ ਆ ਅਤੇ ਸਰਬਸੰਮਤੀ ਦੇ ਨਾਲ ਜਿਹੜਾ ਮਤਾ ਇਹ ਪਾਸ ਕਰਨਾ ਚਾਹੀਦਾ।
ਇਧਰ ਪੰਜਾਬ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਖਿਲਾਫ ਵੀ ਵਿਧਾਨ ਸਭਾ ਵਿੱਚ ਅੱਜ ਮਤਾ ਪਾਸ ਹੋਇਆ। ਸਿੱਖਿਆ ਮੰਤਰੀ ਮੀਤ ਹੇਅਰ ਨੇ ਮਤਾ ਪੇਸ਼ ਕੀਤਾ ਸੀ। ਉਹਨਾਂ ਕਿਹਾ ਕਿ ਕੇਂਦਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਕੇਂਦਰੀਕਰਨ ਨਹੀਂ ਕਰਨ ਦਿਆਂਗੇ। ਹਾਲਾਂਕਿ ਬੀਜੇਪੀ ਦੇ ਵਿਧਾਇਕਾਂ ਨੇ ਇਸ ਮਤੇ ਦਾ ਵੀ ਵਿਰੋਧ ਕੀਤਾ। ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਕੇਂਦਰੀਕਰਨ ਲਈ ਜਿਹੜੀ ਕੋਸ਼ਿਸ਼ ਕੀਤੀ ਹੈ, ਉਸ ਨੂੰ ਇਸ ਮਤੇ ਦੇ ਰਾਹੀਂ ਇਹ ਕਿਹਾ ਗਿਆ ਕਿ ਇਹ ਕੋਸ਼ਿਸ਼ਾਂ ਗਲਤ ਨੇ, ਇਸ ਦਾ ਕੇਂਦਰੀਕਰਨ ਨਹੀਂ ਕੀਤਾ ਜਾਣਾ ਚਾਹੀਦਾ। ਇਹ ਕਿਹਾ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਪੰਜਾਬ ਦੀ ਰੂਹ ਹੈ, ਇਸ ਕਰਕੇ ਇਸ ਦਾ ਕੇਂਦਰੀਕਰਨ ਕਰਨਾ ਗਲਤ ਹੈ। ਇਸ ਦੇ ਵਿਰੋਧ ਦੇ ਵਿੱਚ ਵੀ ਅੱਜ ਮਤਾ ਪੇਸ਼ ਕੀਤਾ ਗਿਆ। ਹਰ ਪਾਰਟੀ ਨੇ ਇਸ ਦਾ ਸਮਰਥਨ ਕੀਤਾ, ਪਰ ਜ਼ਾਹਿਰ ਹੈ ਭਾਜਪਾ ਨੇ ਇਸ ਦਾ ਵਿਰੋਧ ਕੀਤਾ। ਅਸ਼ਵਨੀ।
ਸਰ, ਮੈਂ ਅੱਜ ਸਦਨ 'ਚ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਵੈਸੇ ਪੈਸੇ ਅਸੀਂ ਪਹਿਲਾਂ ਵੀ ਘੱਟ ਨਹੀਂ ਦੇ ਰਹੇ, 100 ਕਰੋੜ, ਕਿਉਂਕਿ ਅੱਜ ਹਰਿਆਣੇ ਦੇ, ਹਿਮਾਚਲ ਦੇ ਕਿਸੇ ਕਾਲਜ ਕੋਲੇ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਨਹੀਂ।
100 ਕਰੋੜ ਸਾਡੇ ਕਾਲਜਾਂ ਤੇ ਆਉਂਦਾ ਤੇ ਤਕਰੀਬਨ 40 ਕਰੋੜ ਅਸੀਂ ਹੋਰ ਦਿੰਨੇ ਆ। ਤੇ ਸਰ, ਅੱਜ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਮਾਨਯੋਗ ਮੁੱਖ ਮੰਤਰੀ ਸਾਹਿਬ ਸਦਨ 'ਚ ਮੌਜੂਦ ਹੈ, ਮੈਂ ਇਹਨਾਂ ਨਾਲ ਜਦੋਂ ਇਸ ਮੁੱਦੇ ਤੇ ਗੱਲ ਵੀ ਕੀਤੀ ਤਾਂ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਕਿਹਾ, ਇਹ ਕਹਿੰਦੇ 40 ਕਿ ਅਸੀਂ 100 ਦਾ 100% ਦੇਣ ਨੂੰ ਤਿਆਰ ਆ, ਪਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹਿਣੀ ਚਾਹੀਦੀ ਹੈ। ਤੇ ਸਰ, ਕੋਈ ਇਹ ਜਿਹੜਾ ਅੱਜ ਅਸੀਂ ਇਹ ਮਤਾ ਪੇਸ਼ ਕਰ ਰਹੇ ਹਾਂ, ਇਹ ਕੋਈ ਅਸੀਂ ਸੈਂਟਰ ਤੋਂ ਭੀਖ ਨਹੀਂ ਮੰਗ ਰਹੇ। ਪੰਜਾਬ ਯੂਨੀਵਰਸਿਟੀ ਸਾਡੀ ਹੈ, ਸਾਡਾ ਇੱਥੇ ਹੱਕ ਹੈ, ਯੂਨੀਵਰਸਿਟੀ ਤੇ ਵੀ, ਚੰਡੀਗੜ੍ਹ ਤੇ ਵੀ, ਪੰਜਾਬ ਦੇ ਪਾਣੀ ਤੇ ਵੀ ਤੇ ਪੰਜਾਬੀ ਬੋਲਦੇ ਇਲਾਕਿਆਂ ਤੇ ਵੀ, ਕਿਉਂਕਿ ਸਰ ਬਣੀ ਸਾਡੀ ਧਰਤੀ ਤੇ ਹੈ। ਸਾਡੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣਾਈ ਗਈ ਤੇ ਕਿਸ ਤਰ੍ਹਾਂ ਅਸੀਂ ਜਿਹੜਾ ਸੈਂਟਰ ਨੂੰ ਕੇਂਦਰੀਕਰਨ ਕਰ ਦੇ ਦਈਏ? ਜਿਨ੍ਹਾਂ ਨੇ ਕਰਨਾ ਹੀ ਹੈ, ਬਠਿੰਡੇ ਯੂਨੀਵਰਸਿਟੀ ਬਣਾ ਕੇ ਦਿੱਤੀ ਹੈ। ਸਾਡੇ ਬਰਨਾਲੇ ਆ ਮੁੱਖ ਮੰਤਰੀ ਸਾਹਿਬ ਬੈਠੇ ਆ, ਸਾਡੇ ਉੱਥੇ 65 ਕਿੱਲੇ ਪਿਆ ਹੰਡਾਏ ਦੇ, ਤੁਹਾਨੂੰ ਹੋਰ ਦੇ ਦਿੰਦੇ ਆ, ਬਣਾ ਲਓ ਉੱਥੇ ਕੇਂਦਰੀ ਯੂਨੀਵਰਸਿਟੀ, ਜਿਹੜਾ ਕੁਝ ਤੁਸੀਂ ਕਰਨਾ ਕਰ ਲਓ। ਪਰ ਸਰ, ਪੰਜਾਬ ਯੂਨੀਵਰਸਿਟੀ ਸਾਡੀ ਵਿਰਾਸਤ ਹੈ, ਅਸੀਂ ਹਿਸਟੋਰੀਕਲੀ, ਇਮੋਸ਼ਨਲੀ ਉਹਦੇ ਨਾਲ ਅਟੈਚਡ ਆ। ਇਹ ਕਿਸੇ ਹਾਲਾਤ 'ਚ ਸੈਂਟਰ ਨੂੰ ਇਹਦਾ ਕੇਂਦਰੀਕਰਨ ਜਿਹੜਾ ਨਹੀਂ ਕਰਨ ਦਿੱਤਾ ਜਾਊ।
ਲਿਆਂਦਾ ਗਿਆ ਹੈ ਜੋ ਹੈ ਹੀ ਨਹੀਂ ਹੈ। ਮੁੱਖ ਮੰਤਰੀ ਸਾਹਿਬ ਇੱਥੇ ਹੈ ਨਹੀਂ, ਫਾਈਨੈਂਸ ਮਿਨਿਸਟਰ ਸਾਹਿਬ ਬੈਠੇ ਆ। ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਕੋਈ ਤਜਵੀਜ਼ ਕੇਂਦਰ ਸਰਕਾਰ ਨੇ ਭੇਜੀ ਹੈ? ਕੋਈ ਚਿੱਠੀ ਪੰਜਾਬ ਸਰਕਾਰ ਨੂੰ ਆਈ ਹੈ? ਕੋਈ ਬਿਆਨ ਕੇਂਦਰ ਸਰਕਾਰ ਦੇ ਕਿਸੇ ਪ੍ਰਤੀਨਿਧੀ ਦਾ ਆਇਆ ਹੈ? ਜੇ ਨਹੀਂ ਆਇਆ ਹੈ ਤਾਂ ਫਿਰ ਇਹ ਕਿਉਂ ਸੋਚਿਆ ਜਾ ਰਿਹਾ ਹੈ ਕਿ ਕੇਂਦਰੀਕਰਨ ਹੋ ਰਿਹਾ ਹੈ? ਮੈਂ ਅੱਜ ਹਾਊਸ ਵਿੱਚ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਕੇਂਦਰ ਸਰਕਾਰ ਦੀ ਐਸੀ ਕੋਈ ਤਜਵੀਜ਼ ਜਾਂ ਮਨਸ਼ਾ ਨਹੀਂ ਹੈ। ਪੰਜਾਬ ਯੂਨੀਵਰਸਿਟੀ ਦਾ ਮੌਜੂਦਾ ਦਰਜਾ ਹਰ ਹਾਲ ਵਿੱਚ ਕਾਇਮ ਰਹੇਗਾ। ਸਪੀਕਰ ਸਾਹਿਬ, ਮਾਨਯੋਗ ਹਾਈ ਕੋਰਟ ਨੇ ਇੱਕ ਪ੍ਰੋਫੈਸਰ ਦੀ ਰਿਟ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਕੇਂਦਰ ਸਰਕਾਰ ਨੂੰ ਇਹ ਹਦਾਇਤ ਦਿੱਤੀ ਹੈ। ਉਹ ਪ੍ਰੋਫੈਸਰ ਦੀ ਕੋਰਟ ਵਿੱਚ ਮੰਗ ਸੀ ਕਿ ਪੰਜਾਬ ਸਰਕਾਰ ਯੂਨੀਵਰਸਿਟੀਆਂ ਲੋੜਾਂ ਪੂਰੀਆਂ ਨਹੀਂ ਕਰ ਰਹੀ, ਇਸ ਕਰਕੇ ਕੇਂਦਰ ਇੱਥੇ ਧਿਆਨ ਦੇਵੇ। ਹੁਣ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਕੋਰਟ ਵਿੱਚ ਆਪਣਾ ਪੱਖ ਕਿਉਂ ਨਹੀਂ ਰੱਖ ਸਕੀ? ਕਿਹਦੀ ਜ਼ਿੰਮੇਵਾਰੀ ਸੀ? ਇਸ ਲਈ ਜਨਤਾ ਨੂੰ ਵਰਗਲਾਉਣ ਲਈ ਮਤੇ ਨਾ ਲੈ ਕੇ ਆਓ।
ਇਧਰ ਵਿਧਾਨ ਸਭਾ ਦੀ ਕਾਰਵਾਈ ਨੂੰ ਲੈ ਕੇ ਸਪੀਕਰ ਕੁਲਤਾਰ ਸੰਧਵਾਂ ਨੇ ਜੋ ਰੋਲ ਨਿਭਾਇਆ, ਉਸ ਦੀ ਤਾਰੀਫ ਕੀਤੀ ਜਾ ਰਹੀ ਹੈ। ਉਹਨਾਂ ਨਾਲ ਖਾਸ ਗੱਲਬਾਤ ਕੀਤੀ ਮੇਰੇ ਸਹਿਯੋਗੀ ਰਵਿੰਦਰ ਮੀਤ ਨੇ। ਸੰਧਵਾਂ ਨੇ ਕਿਹਾ ਕਿ ਇਸ ਸੈਸ਼ਨ ਵਿੱਚ ਲੋਕਾਂ ਦੇ ਮੁੱਦੇ ਚੁੱਕੇ ਗਏ ਤੇ ਉਹਨਾਂ ਨੇ ਵੀ ਜਿੰਨਾ ਸੰਭਵ ਹੋ ਸਕਿਆ ਹਰ ਜਿਹੜਾ ਮੈਂਬਰ ਹੈ ਉਸ ਨੂੰ ਸੈਟੀਸਫਾਈ ਕਰਨ ਦੀ ਟਾਈਮ ਦੇ ਕੇ ਕੋਸ਼ਿਸ਼ ਕੀਤੀ।
ਸਾਡੇ ਨਾਲ ਇੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ, ਸੰਧਵਾਂ ਜੀ ਨਾਲ ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, 3 ਮਹੀਨਿਆਂ ਬਾਅਦ ਸਹੀ ਡਿਪਟੀ ਸਪੀਕਰ ਮਿਲ ਗਏ ਆ, ਜੈ ਕਿਸ਼ਨ ਰੋੜੀ ਜੀ ਦਾ ਨਾਮ ਅਨਾਉਂਸ ਕਰ ਦਿੱਤਾ, ਕਿਵੇਂ ਲੱਗ ਰਿਹਾ, ਕਿਵੇਂ ਅੱਗੇ ਦੀ ਕਾਰਵਾਈ ਰਹੇਗੀ?
ਦੇਖੋ ਜੀ, ਸਰਦਾਰ ਜੈ ਕਿਸ਼ਨ ਸਿੰਘ ਰੌੜੀ ਬਹੁਤ ਹੀ ਕੰਪੀਟੈਂਟ ਵਿਧਾਇਕ ਰਹੇ ਨੇ ਪਿਛਲੇ 5 ਸਾਲ। ਇਸ ਵਾਰ ਵੀ ਉਹਨਾਂ ਦੀ ਇੰਟਰਵੈਂਸ਼ਨ ਜਿਹੜੀ ਬੜੀ ਪੋਜ਼ਿਟਿਵ ਸੀ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਡਿਪਟੀ ਸਪੀਕਰ ਪ੍ਰਪੋਜ਼ ਕੀਤਾ ਤੇ ਸਾਰੇ ਹਾਊਸ ਨੇ ਨਿਰਵਿਰੋਧ ਉਹਨਾਂ ਨੂੰ ਚੁਣਿਆ। ਇਹਦੇ ਲਈ ਉਹਨਾਂ ਨੂੰ ਵਧਾਈ।
ਦੋ ਮਤੇ ਪਾਸ ਕੀਤੇ ਗਏ ਨੇ। ਪੰਜਾਬ ਯੂਨੀਵਰਸਿਟੀ ਦਾ ਮਤਾ ਪਾਸ ਕੀਤਾ ਗਿਆ ਕਿਉਂਕਿ ਵਿਰੋਧ ਕੀਤਾ ਜਾ ਰਿਹਾ ਕਿ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਨਹੀਂ ਹੋਣਾ ਚਾਹੀਦਾ। ਦੂਸਰਾ ਅਗਨੀਪਥ, ਹਾਲਾਂਕਿ ਬੀਜੇਪੀ ਦੇ ਦੋ ਵਿਧਾਇਕਾਂ ਨੇ ਵਿਰੋਧ ਵੀ ਕੀਤਾ, ਲੇਕਿਨ ਬਾਕੀ ਵਿਰੋਧਾਂ ਦੀ ਸਹਿਮਤ ਜਿਹੜੇ ਤਮਾਮ ਵਿਰੋਧ ਜਿਹੜੇ ਕੀਤੇ ਗਏ ਸੀਗੇ ਅਗਨੀਪਥ ਸਕੀਮ ਨੂੰ ਲੈ ਕੇ, ਉਹ ਮਤਾ ਪਾਸ ਕਰ ਦਿੱਤਾ ਗਿਆ। ਕਿਵੇਂ?
ਦੇਖੋ ਜੀ, ਇਹ ਪੰਜਾਬ ਦੇ ਹੱਕ 'ਚ ਨੇ, ਦੇਸ਼ ਦੇ ਹੱਕ 'ਚ ਨੇ ਇਹ ਮਤੇ। ਸੋ ਇਹ ਲਗਭਗ ਸਿਰਫ ਇੱਕ ਬਿਨਾਂ ਇੱਕ ਪਾਰਟੀ ਦੇ ਬਾਕੀਆਂ ਸਾਰੀਆਂ ਹੀ ਪੰਜਾਬ ਸਟੇਟ ਦੀਆਂ ਪੋਲੀਟੀਕਲ ਪਾਰਟੀਆਂ ਦਾ ਉਹਨਾਂ ਵੱਲੋਂ ਇਹਨਾਂ ਮਤਿਆਂ ਦੀ ਪ੍ਰੋੜਤਾ ਕੀਤੀ ਗਈ।
ਜਿਹੜਾ ਪੀਯੂ ਵਾਲਾ ਮਤਾ ਹੈਗਾ, ਉਸ ਮਤੇ ਤੇ ਤਾਂ ਕਿਹਾ ਜਾ ਰਿਹਾ, ਵਿਧਾਨ ਸਭਾ ਸਦਨ ਦੇ ਵਿੱਚ ਬੀਜੇਪੀ ਵੱਲੋਂ ਕਿਹਾ ਗਿਆ ਕਿ ਕਿਸੇ ਨੇ ਕਿਹਾ ਹੀ ਨਹੀਂ ਗਾ ਕਿ ਸੈਂਟਰਲਾਈਜ਼ ਕਰ ਰਹੇ ਹਾਂ ਅਸੀਂ, ਕੋਈ ਬਿਆਨ ਨਹੀਂ ਦਿੱਤਾ, ਫਿਰ ਵੀ ਮਤਾ ਲਿਆਂਦਾ ਗਿਆ ਇਸ ਤਰੀਕੇ ਤੇ।
ਦੇਖੋ, ਮੇਰੀ ਇੱਕ ਮਰਿਆਦਾ ਹੈ ਸਪੀਕਰ ਦੀ, ਮੈਂ ਉਸ ਤੋਂ ਬਾਅਦ ਬੋਲ ਨਹੀਂ ਸਕਦਾ, ਲੇਕਿਨ ਬਿਨਾਂ ਗੱਲੋਂ ਥੋੜੀ ਵੀ ਸਾਡੇ ਸਾਰੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਆ, ਕਈ ਅਧਿਆਪਕ ਬਾਡੀਜ਼ ਕਰ ਰਹੀਆਂ, ਪੰਜਾਬ ਦੇ ਲੋਕ ਕਰ ਰਹੇ ਆ। ਸੋ ਵਿਧਾਨ ਸਭਾ 'ਚ ਤਾਂ ਉਹੀ ਹੋਏਗਾ ਨਾ ਜੋ ਪੰਜਾਬ ਦੇ ਲੋਕ ਚਾਹਣਗੇ।
ਤਾਂ ਇਹਨੇ ਕੁਲਤਾਰ ਸਿੰਘ ਸੰਧਵਾਂ ਜੋ ਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਗਰ ਕੋਈ ਖਾਮੀਆਂ ਹੈਗੀਆਂ ਤਾਂ ਹੀ ਵਿਰੋਧ ਕੀਤਾ ਜਾ ਰਿਹਾ, ਨਹੀਂ ਤਾਂ ਕੋਈ ਵੀ ਪਾਰਟੀ ਜਿਹੜਾ ਨਾ ਤਾਂ ਅਗਨੀਪਥ ਦਾ ਵਿਰੋਧ ਕਰਦੀ ਤੇ ਨਾ ਹੀ ਪੀਯੂ ਨੂੰ ਸੈਂਟਰਲਾਈਜ਼ ਕਰਨ ਦਾ ਜਿਹੜਾ ਮਸਲਾ ਉੱਠਿਆ ਉਹ ਮਸਲਾ ਉੱਠਦਾ। ਕਿਤੇ ਨਾ ਕਿਤੇ ਕੋਈ ਗੱਲਬਾਤ ਐਸੀ ਹੈਗੀ ਹੈ ਜਿਹਦੇ ਕਰਕੇ ਲਗਾਤਾਰ ਵਿਰੋਧ ਜ਼ਾਹਿਰ ਕੀਤਾ ਗਿਆ। ਕੈਮਰਾਮੈਨ ਤੁਲਸੀ ਬਹਿਰਾ ਦੇ ਨਾਲ ਅਰਵਿੰਦਰ ਮੀਤ, PTC news, Chandigarh.
ਇਧਰ ਜੈ ਕਿਸ਼ਨ ਰੋੜੀ ਨੂੰ ਅੱਜ ਪੰਜਾਬ ਵਿਧਾਨ ਸਭਾ ਦਾ ਡਿਪਟੀ ਸਪੀਕਰ ਨਿਯੁਕਤ ਕਰ ਦਿੱਤਾ ਗਿਆ ਹੈ। ਸੀਐਮ ਭਗਵੰਤ ਮਾਨ ਨੇ ਜੈ ਕਿਸ਼ਨ ਰੋੜੀ ਨੂੰ ਮੁਬਾਰਕਬਾਦ ਵੀ ਦਿੱਤੀ। ਸਰਬਸੰਮਤੀ ਦੇ ਨਾਲ ਡਿਪਟੀ ਸਪੀਕਰ ਚੁਣੇ ਗਏ ਨੇ ਜੈ ਕਿਸ਼ਨ ਰੋੜੀ। ਹਲਕਾ ਗੜਸ਼ੰਕਰ ਤੋਂ ਦੂਜੀ ਵਾਰ ਵਿਧਾਇਕ ਚੁਣੇ ਗਏ ਨੇ ਰੋੜੀ। ਉਹਨਾਂ ਦੇ ਅੱਜ ਉਹਨਾਂ ਨੂੰ ਇਲੈਕਟ ਕਰਨ ਤੋਂ ਬਾਅਦ ਉਹਨਾਂ ਨੂੰ ਸੀਟ ਤੇ ਵੀ ਬਿਠਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਗਈ। ਹਰ ਪਾਰਟੀ ਨੇ ਉਹਨਾਂ ਨੂੰ ਇਸ ਦੇ ਲਈ ਮੁਬਾਰਕਬਾਦ ਦਿੱਤੀ।
ਕੋਈ ਹੋਰ ਕੈਂਡੀਡੇਟ ਨਹੀਂ ਪ੍ਰਪੋਜ਼ ਕੀਤਾ ਗਿਆ, ਸੋ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੌੜੀ ਜਿਹੜੇ ਮਾਣਯੋਗ ਮੈਂਬਰ ਨੇ, ਉਹਨਾਂ ਨੂੰ ਡਿਪਟੀ ਸਪੀਕਰ ਡਿਕਲੇਅਰ ਕੀਤਾ ਜਾਂਦਾ ਹੈ। ਔਰ ਮੈਂ ਬੇਨਤੀ ਕਰਦਾ ਕਿ ਮਾਣਯੋਗ ਸੀਐਮ ਸਾਹਿਬ ਸ਼੍ਰੀ ਜੈ ਕਿਸ਼ਨ ਸਿੰਘ ਰੌੜੀ ਸਾਹਿਬ ਨੂੰ ਡਿਪਟੀ ਸਪੀਕਰ ਦੇ ਸੀਟ ਤੇ ਬਿਰਾਜਮਾਨ ਕਰਨਗੇ।
ਇਧਰ ਕਾਰਵਾਈ ਅੱਜ ਖਤਮ ਹੋ ਗਈ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਇਸ ਸੈਸ਼ਨ ਨੂੰ ਫਰੂਟਫੁਲ ਸੈਸ਼ਨ ਕਰਾਰ ਦਿੱਤਾ, ਕਿਹਾ ਕਿ ਬਹੁਤ ਕੁਝ ਪੰਜਾਬ ਦੇ ਹਿੱਤ ਦੇ ਵਿੱਚ ਇਸ ਸੈਸ਼ਨ ਦੇ ਰਾਹੀਂ ਕੀਤਾ ਗਿਆ।
ਹੁਣ ਵਿਧਾਨ ਸਭਾ ਦਾ ਸੈਸ਼ਨ ਦੇਖਣ ਲੱਗ ਗਏ, ਗੈਲਰੀ ਦੇ ਵਿੱਚ ਵੀ ਆਮ ਲੋਕ ਆਉਣ ਲੱਗ ਗਏ, ਕਿਉਂਕਿ ਵਿਧਾਨ ਸਭਾ ਲੋਕਾਂ ਦੀ ਹੈ, ਲੋਕਤੰਤਰ ਲੋਕਾਂ ਦਾ। ਸੋ ਲੋਕਾਂ ਨੂੰ ਇਹਦੇ ਵਿੱਚ ਅਸੀਂ ਹੋਰ ਵੀ ਹਿੱਸੇਦਾਰੀ ਲੋਕਾਂ ਦੀ ਪਵਾਵਾਂਗੇ ਤਾਂ ਕਿ ਆ ਕੇ ਉਹ ਦੇਖ ਸਕਣ। ਅਗਨੀਪਥ ਔਰ ਪੰਜਾਬੀ ਯੂਨੀਵਰਸਿਟੀ, ਦੇਖੋ ਅਗਨੀਪਥ ਜਿਹੜੀ ਯੋਜਨਾ ਹੈ ਉਹਦੇ ਲਈ ਮੈਂ ਐਚਐਮ ਸਾਹਿਬ ਨੂੰ ਮਿਲੂੰਗਾ, ਪ੍ਰਧਾਨ ਮੰਤਰੀ ਜੀ ਨੂੰ ਮਿਲੂੰਗਾ, ਕਿਉਂਕਿ ਸਾਡਾ ਪੰਜਾਬ ਤਾਂ ਜਰਨੈਲਾਂ ਵਾਸਤੇ, ਫੌਜ ਵਾਸਤੇ ਮਸ਼ਹੂਰ ਹੈ ਕਿ ਇਸ ਤਰ੍ਹਾਂ ਨਾ ਕਰੋ ਕਿ 2-3 ਸਾਲ ਸਿਰਫ ਉਹਨਾਂ ਤੋਂ ਕੰਮ ਕਰਾ ਕੇ ਤੇ ਤੁਸੀਂ ਉਹਨਾਂ ਨੂੰ ਰਿਟਾਇਰ ਕਰ ਦੋਗੇ। ਉਹ ਕਹਿੰਦੇ ਕੋਈ 10ਵੀਂ ਕਰਾ ਦਾਂਗੇ ਅਸੀਂ, ਪਲੱਸ 2 ਵੀ ਕਰਾ ਦਾਂਗੇ, ਬੀਏ ਕਰਾ ਦਾਂਗੇ। ਹੁਣ ਮੈਨੂੰ ਇਹ ਦੱਸੋ ਕਿ ਉਹ ਬੰਦੂਕ ਹੱਥ 'ਚ ਫੜਨਗੇ ਮੋਰਚੇ ਵਿੱਚ ਜਾਂ ਕਿਤਾਬ ਕਿ ਮੇਰੇ ਪੇਪਰ ਨੇ? ਸੋ ਅਗਨੀਪਥ ਯੋਜਨਾ ਵਾਪਸ ਲੈਣ ਵਾਸਤੇ ਅਪੀਲ ਕਰਾਂਗੇ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਅਸੀਂ ਦੁਬਾਰਾ ਪੈਰਾਂ ਸਿਰ ਖੜਾ ਕਰਨਾ ਹੈ, ਕਿਉਂਕਿ ਪੰਜਾਬੀ ਮਾਂ ਬੋਲੀ ਦੇ ਪ੍ਰਸਾਰ ਲਈ ਦੁਨੀਆ 'ਚ ਦੋ ਯੂਨੀਵਰਸਿਟੀ ਨੇ, ਇੱਕ ਇਜ਼ਰਾਈਲ 'ਚ ਹੈ, ਇੱਕ ਪੰਜਾਬ 'ਚ ਹੈ, ਜਿਹੜੀ ਬੋਲੀ ਦੇ ਨਾਂ ਤੇ ਨੇ। ਸੋ ਪੰਜਾਬੀ ਮਾਂ ਬੋਲੀ ਲਈ ਅਸੀਂ ਜੰਮੇ ਆ, ਜਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਵਾਂਗੇ ਵੈਣ ਵੀ ਪੰਜਾਬੀ 'ਚ ਪੈਣਗੇ। ਸੋ ਪੰਜਾਬੀ ਲਈ ਅਸੀਂ ਹਰ ਵਕਤ ਹਾਜ਼ਰ ਹਾਂ।
ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਰਾਸ਼ਟਰਪਤੀ ਚੋਣ ਨਾਲ ਜੁੜੀ ਇੱਕ ਵੱਡੀ ਖਬਰ, ਪੰਜਾਬ ਦੀਆਂ ਪਾਰਟੀਆਂ ਦੇ ਵਿੱਚ ਕੀ ਹੈ ਹਲਚਲ, ਔਰ ਨਾਲ ਹੀ ਤੁਹਾਨੂੰ ਦਿਖਾਵਾਂਗੇ ਕਿਉਂ ਮੰਡੀਆਂ ਦੇ ਵਿੱਚ ਰੁਲ ਰਹੇ ਨੇ ਮੂੰਗੀ ਦੇ ਕਿਸਾਨ। ਬ੍ਰੇਕ ਤੋਂ ਬਾਅਦ।